ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਦੁਪਹਿਰ ਦਾ ਗਾ, ਕੰਮ ਵੀ ਕਰ ਲਏ, ਪੈ ਕੇ ਵੀ ਥੱਕ ਕੇ, ਅੱਜ ਕੁਛ ਸਿਹਤ ਠੀਕ ਜਿਹੀ ਲੱਗੀ ਤੇ ਮੈਂ ਚਲੋ ਦੁਪਹਿਰੇ ਦੁਪਹਿਰੇ 2 ਮਿੰਟ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ। ਤੇ ਸਬਜ਼ੀ ਵਾਲਾ ਭਾਈ ਆਇਆ ਸੀ ਤੇ ਬੱਚਿਆਂ ਨੇ ਜਿਹੜੀ ਡਿਮਾਂਡ ਕਰੀ ਸੀ, ਉਹ ਚੀਜ਼ਾਂ ਲੈਤੀਆਂ ਨੇਗੀਆਂ। ਤੇ ਮੰਮਾ ਭਿੰਡੀਆਂ ਦੀ ਸਬਜ਼ੀ ਲੈਣੀ ਅੱਜ, ਮੰਮਾ ਸਾਨੂੰ ਚੀਕੂ ਲੈ ਕੇ ਰੱਖੀਂ, ਤੇ ਕੱਲ੍ਹ ਨੂੰ ਸੈਰ ਤੂੜੀ ਕਰਨ, ਉਹਨਾਂ ਵਾਸਤੇ, ਲੇਬਰ ਵਾਲਿਆਂ ਵਾਸਤੇ ਸਬਜ਼ੀ ਲੈਤੀ ਹੈ, ਹੈ ਨਾ। ਬਹੁਤ ਸਾਰਾ ਸਮਾਨ ਲੈਣ ਵਾਲਾ ਸੀਗਾ ਸਬਜ਼ੀ ਵਾਲੇ ਭਾਈ ਤੋਂ, ਉਹ ਲੈਤਾ ਗਾ। ਤੇ ਬੱਚਿਆਂ ਦੀ ਤਾਂ ਨਿੱਤ ਨਵੀਂ ਡਿਮਾਂਡਾਂ ਚੱਲਦੀਆਂ ਨੇ, ਅੱਜ ਆਹ ਖਾਣਾ, ਅੱਜ ਪਤਾ ਨਹੀਂ ਕੀ ਗੱਲ, ਨਾ ਤਾਂ ਕੱਦੂ ਖਾਂਦੇ ਨੇ, ਨਾ ਬੈਂਗਣੀ ਦੀ ਸਬਜ਼ੀ ਖਾਂਦੇ ਨੇ। ਪਤਾ ਨਹੀਂ ਕੀ ਕਰੀਏ, ਕੀ ਨਾ ਕਰੀਏ, ਕੁਛ ਵੀ ਨਹੀਂ ਪਤਾ ਲੱਗਦਾ ਵੀ ਕਾਹਦੀ ਸਬਜ਼ੀ ਕਰੀਏ, ਕਾਹਦੀ ਨਾ ਕਰੀਏ। ਤੇ ਆਪ ਨੂੰ ਵੀ ਨਹੀਂ ਕੁਛ ਚੰਗਾ ਲੱਗਦਾ। ਤੇ ਮੈਂ ਭਿੰਡੀਆਂ ਦੀ ਸਬਜ਼ੀ ਇਸ ਕਰਕੇ ਨਹੀਂ ਲੈਤੀ ਸੀ, ਮੈਂ ਕਿਹਾ ਚੱਲ 10 ਦਿਨਾਂ ਨੂੰ ਲੱਗਣ ਲੱਗ ਜਾਣਗੀਆਂ। ਕਹੀਂ ਤੂੰ ਮੰਮਾ ਭਿੰਡੀਆਂ ਨੀ ਲੈਂਦੀ ਕੁਛ, ਮੈਨੂੰ ਐਂ ਜਿਹੇ ਹੋ ਜਾਂਦਾ ਵੀ ਤਲੀ ਚੀਜ਼ ਹੈ ਨਾ, ਜੇ ਆਪਾਂ ਘੱਟ ਖਾਈਏ ਤਾਂ ਠੀਕ ਆਂਗੇ, ਜ਼ਿਆਦਾ ਤਲੀ ਚੀਜ਼ ਖਾਧੀ ਨਹੀਂ ਜਾਂਦੀ ਹੈਗੀ। ਤੇ ਮੈਨੂੰ ਤਾਂ ਕੱਦੂ ਤੇ ਤੋਰੀਆਂ ਤੂਰੀਆਂ ਜੀ ਵਧੀਆ ਲੱਗਦੀਆਂ ਨੇ, ਬੈਂਗਣੀ ਵੀ ਵਧੀਆ ਲੱਗਦੀ ਹੈਗੀ। ਤੇ ਕੱਲ੍ਹ ਖਾਧੀ ਨਹੀਂ ਹੈਗੀ, ਅੱਜ ਖਾ ਕੇ ਨਹੀਂ ਗਈਆਂ ਬੈਂਗਣੀ ਦੀ ਸਬਜ਼ੀ। ਕਹਿੰਦੀ ਮੰਮਾ ਸਾਡੇ ਅੱਜ ਸਾਨੂੰ ਭਿੰਡੀਆਂ ਦੀ ਸਬਜ਼ੀ ਬਣਾਈਂ। ਤੇ ਫਿਰ ਮੈਂ ਭਿੰਡੀਆਂ ਲੈ ਲਈਆਂ, ਚਲੋ ਸਾਰਿਆਂ ਲਈ ਵੀ ਲੈ ਲਈਆਂ, ਕਿਉਂਕਿ ਫਿਰ ਹੈ ਨਾ ਐਂ ਹੁੰਦਾ ਗਾ ਵੀ ਥੋੜ੍ਹੇ ਤੇ ਚਾਰ ਤਾਂ ਜਣੇ ਆਗੇ, ਵੀ ਦੋ ਸਬਜ਼ੀਆਂ ਨੂੰ ਬਣਾਉਣ ਦੀ ਵੀ ਘੋਲ ਹੋ ਜਾਂਦੀ ਹੈਗੀ। ਇਸ ਕਰਕੇ ਮੈਨੂੰ ਤਾਂ ਚੌਂਕੜੀਆਂ ਜਿਹੀਆਂ ਬਹੁਤ ਘੱਟ ਪਸੰਦ ਨੇ ਭਿੰਡੀਆਂ, ਤੇ ਬੱਚਿਆਂ ਨੂੰ ਹੀ ਐਂ ਰਹਿੰਦਾ ਭਿੰਡੀਆਂ ਕਰੇਲੇ, ਤੇ ਕਿਉਂਕਿ ਇਹ 'ਚ ਤੜਕਾ ਜ਼ਿਆਦਾ ਪੈਂਦਾ ਹੈਗਾ, ਭਿੰਡੀਆਂ ਹੋਈਆਂ ਕਰੇਲੇ ਹੋਏ ਤੇਲ ਤੋਂ ਬਿਨਾਂ ਨਹੀਂ ਬਣਦੇ, ਜ਼ਿਆਦਾ ਤੇਲ ਭਾਲਦੇ ਨੇਗੇ। ਤੇਲ ਤਾਂ ਸੁੱਖ ਨਾਲ ਬਥੇਰਾ, ਪਰ ਝੱਲਿਆ ਨਹੀਂ ਜਾਂਦਾ, ਹੈ ਨਾ। ਤੇ ਭੈਣਾਂ ਅੱਗੇ ਵੀ ਕਮੈਂਟ ਕਰਦੇ ਕਹੇ ਤੁਸੀਂ ਤੇਲ ਜ਼ਿਆਦਾ ਖਾਂਦੇ ਹੋ, ਪਤਾ ਨਹੀਂ ਕੀ ਗੱਲ, ਤੇਲ ਵਾਲੀਆਂ ਸਬਜ਼ੀਆਂ ਹੀ ਜ਼ਿਆਦਾ ਬਣਦੀਆਂ ਨੇਗੀਆਂ। ਤੇ ਐਤਕੀਂ ਅਸੀਂ ਮਿਕਸ ਸਬਜ਼ੀ ਵੀ ਬਹੁਤ ਬਣਾਈ ਹੈਗੀ, ਤੇ ਸਬਜ਼ੀ ਹੈ ਨਾ, ਤੇ ਤੜਕੇ ਜਿਹੀ ਵਾਲੀ ਬੱਚੇ ਲਾਲਚ ਜਿਹੇ ਨਾਲ ਖਾ ਲੈਂਦੇ ਨੇ, ਬਿਨ ਤੜਕੇ ਜਿਹੀ ਵਾਲੀ ਖਾਂਦੇ ਨਹੀਂ ਹੈਗੇ। ਇਸ ਕਰਕੇ ਭਿੰਡੀਆਂ ਭਰੂੰਡੇ ਧੋ ਕੇ ਆਈ ਆਂਗੀ, ਪਿਆਜ਼ ਮੈਂ ਚੱਕ ਲਿਆਈ ਤੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਕਰਦ ਵੀ ਚੱਕ ਲਈ, ਦੁਪਹਿਰੇ ਦੁਪਹਿਰੇ ਆਪਾਂ ਤਿਆਰੀ ਕਰਦੇ ਹਾਂ ਸਬਜ਼ੀ ਦੀ। ਤੇ ਪਿਆਜ਼ ਕੱਟ ਕੇ ਰੱਖਦੇ ਹਾਂ, ਟਮਾਟਰ ਵਗੈਰਾ। ਤੇ ਜੇ ਤੁਹਾਡੀਆਂ ਭਿੰਡੀਆਂ ਲਾਲਾਂ ਛੱਡਦੀਆਂ ਨੇ ਤਾਂ ਆਪਾਂ ਇਹਦਾ ਹੱਲ ਦੱਸਾਂਗੇ ਵੀ ਲਾਲਾਂ ਕਦੇ ਨਹੀਂ ਛੱਡਣਗੀਆਂ। ਇੱਕ ਤਾਂ 2 ਘੰਟੇ ਪਹਿਲਾਂ ਧੋਵੋ, 2 ਘੰਟੇ ਧੋ ਕੇ ਪਹਿਲਾਂ ਫਿਰ ਕੱਪੜੇ ਨਾਲ ਸਾਫ਼ ਕਰਕੇ ਫਿਰ ਆਪਾਂ ਕੱਟਾਂਗੇ। ਤੇ ਆਪਾਂ ਕੱਟਦੇ ਹਾਂ ਜੀ ਪਿਆਜ਼। ਪਿਆਜ਼ ਵੀ ਮੈਂ ਹੁਣ ਤਾਂ ਹੀ ਸੁਨੇਹਾ ਲੱਗੀ ਹਾਂ ਕੱਟਣ, ਕਿਉਂਕਿ ਕੱਟ ਕੇ ਧੋ ਕੇ ਫਿਰ ਜਿਹੜਾ ਇਹਦਾ ਪਾਣੀ ਆ ਸਾਰਾ ਚੰਗੀ ਤਰ੍ਹਾਂ ਸੁੱਕ ਜੂਗਾ। ਬਣਾਉਣ ਵੇਲੇ ਨੂੰ ਬਣਾਵਾਂਗੇ ਤਾਂ ਆਪਾਂ 4 ਵਜੇ ਸਬਜ਼ੀ, ਤੇ ਬਸ ਹੌਲੀ ਹੌਲੀ ਤਿਆਰੀ ਕਰਕੇ ਰੱਖ ਲਾਂਗੇ।
ਤੇ ਹਜੇ ਤੂੜੀ ਦੀ ਕੋਈ ਸੰਭਾਵਨਾ ਨਹੀਂ ਹੈਗੀ ਆਪਣੇ ਘਰੇ। ਕੱਲ੍ਹ ਨੂੰ ਪਊ ਜਾਂ ਪਰਸੋਂ ਨੂੰ ਪਊ, ਪਰਸੋਂ ਨੂੰ ਸ਼ੁੱਕਰਵਾਰ ਨੂੰ ਆਪਾਂ ਜਾਣਾ ਗਾ ਜੀ, ਵੀਰੇ ਦਾ ਭੋਗ ਹੈਗਾ, ਭੋਗ ਤੇ ਵੀ ਜਾਣਾ। ਦੇਖੋ ਹਨਾ, ਵਿੱਚ ਕਿਤੇ ਤੂੜੀ ਨਾ ਕਰਨ ਲੱਗ ਜਾਣ, ਚਾਹੇ ਤੂੜੀ ਕਰਨ ਚਾਹੇ ਕੁਛ ਕਰਨ ਹਨਾ, ਦੁੱਖ ਸੁੱਖ ਤਾਂ ਆਪਾਂ ਨੂੰ ਜਾਣਾ ਹੀ ਪੈਣਾ ਗਾ। ਤੇ ਬਾਕੀ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਹੀ ਵਧੀਆ ਕਮੈਂਟ ਕਰਦੀਆਂ ਨੇ, ਪਿਆਰ ਦਿੰਦੀਆਂ ਨੇ। ਬਾਕੀ ਭੈਣਾਂ ਦੇ ਕਮੈਂਟ ਕਰਦੇ ਡਿੱਗ ਭੈਣਾਂ ਦੇ ਕਮੈਂਟਾਂ ਦਾ ਜਵਾਬ ਸਵਾਬ ਤੁਹਾਨੂੰ ਦਿੰਨੇ ਆਂਗੇ। ਭੈਣ ਨੇ ਕਮੈਂਟ ਕੀਤਾ ਸੀ, ਭੈਣੇ ਤੌੜਾ ਅਸੀਂ ਲੈ ਲਿਆ ਤੇ ਮਿੱਟੀ ਦੀ ਸਮੈਲ ਆ ਰਹੀ ਹੈ। ਦੇਖੋ ਭੈਣੇ ਹੈ ਨਾ, ਮੈਂ ਤੁਹਾਨੂੰ ਕਮੈਂਟ 'ਚ ਵੀ ਜਵਾਬ ਦਿੱਤਾ, ਜਿੰਨਾ ਘੜਾ ਉਹੀ ਵਧੀਆ ਹੋਊ ਤੇ ਜਿੰਨੀ ਮਿੱਟੀ ਦੀ ਸਮੈਲ ਆਊਗੀ, ਖੁਸ਼ਬੂ ਆਊਗੀ, ਓਨੀ ਵਧੀਆ ਘੜਾ ਹੋਊਗਾ। ਤੇ ਤੁਸੀਂ ਕਿਹਾ ਤੀ ਵੀ ਤੁਸੀਂ ਤੌੜੇ 'ਚ ਪਾਣੀ ਪੀਂਦੇ ਹੋ ਵੀ ਮਿੱਟੀ ਦੀ ਖੁਸ਼ਬੂ ਤਾਂ ਨਹੀਂ ਆਉਂਦੀ? ਨਹੀਂ ਆਉਂਦੀ ਹੈ। ਉਹੀ ਘੜਾ ਵਧੀਆ ਹੁੰਦਾ ਜਿਹੜਾ ਮਿੱਟੀ ਦੀ ਖੁਸ਼ਬੂ ਆਵੇ, ਉਹ ਘੜਾ ਸਭ ਤੋਂ ਵਧੀਆ ਹੁੰਦਾ ਗਾ। ਤੇ ਬੱਚੇ ਪਾਣੀ ਕਿਉਂ ਨਹੀਂ ਪੀਂਦੇ ਹੈਗੇ? ਸਾਡੇ ਬੱਚੇ ਤਾਂ ਬਹੁਤ ਵਧੀਆ ਪੀਂਦੇ ਨੇ ਘੜੇ ਦਾ ਪਾਣੀ। ਤੇ ਬੱਚਿਆਂ ਨੂੰ ਸੁਭਾਅ ਪਾਉਣਾ ਚਾਹੀਦਾ ਜੀ। ਤੇ ਹੁਣੇ ਤੋਂ ਆਪਾਂ ਫਰਿੱਜ ਵਾਲੇ ਪਾਣੀ ਦਾ ਪੀਣ ਲੱਗ ਗਏ ਹੈ ਤਾਂ ਹਨਾ, ਠੰਡ ਇੰਨੀ, ਗਰਮੀ ਇੰਨੀ ਹੈ ਨਹੀਂ ਗੀ ਵੀ ਆਪਾਂ ਫਰਿੱਜ ਵਾਲੇ ਪਾਣੀ ਪੀ ਲਈਏ ਜਾਂ ਕੈਂਪਰ ਵਾਲਾ ਪੀ ਲਈਏ। ਅਸੀਂ ਕੈਂਪਰ ਭਰਦੇ ਜ਼ਰੂਰ ਨੇ, ਤੌੜਾ ਵੀ ਭਰਦੇ ਹਾਂ, ਕੈਂਪਰ ਵੀ ਭਰਦੇ ਹਾਂ, ਪਰ ਅਸੀਂ ਕੈਂਪਰ 'ਚ ਕਦੇ ਬਰਫ਼ ਨਹੀਂ ਪਾਈ ਹੈਗੀ, ਤੇ ਕਿਉਂਕਿ ਹਜੇ ਸਰੀ ਜਾਂਦਾ ਬਰਫ਼ ਤੋਂ ਬਿਨਾਂ। ਕੈਂਪਰ ਮੈਂ ਇਸ ਤਰ੍ਹਾਂ ਭਰ ਲੈਣੀ ਜਦੋਂ ਤੌੜਾ ਮੁੱਕ ਜਾਂਦਾ ਵੀ ਤੌੜੇ 'ਚ ਪਾਣੀ ਨੇੜੋਂ ਪਾਇਆ ਜਾਂਦਾ ਸਾਨੂੰ। ਤੁਹਾਨੂੰ ਪਤਾ ਹੀ ਹੈ ਸਾਡਾ ਫੈਕਟਰ ਆ ਜਿਹੜਾ ਉਹ ਦੂਰ ਬਹੁਤ ਹੈਗਾ। ਤੇ ਬਾਕੀ ਭੈਣਾਂ ਦੇ ਸਵਾਲਾਂ ਦੇ ਜਵਾਬ ਬਸ ਮੇਰੇ ਯਾਦ ਆਈ ਜਾਂਦੇ ਨੇ, ਜਦੋਂ ਮੈਂ ਭੁੱਲ ਜਾਂਦੀ ਹਾਂ, ਜਿਹੜਾ ਜਿਹੜਾ ਜਵਾਬ ਮੇਰਾ ਯਾਦ ਰਹਿੰਦਾ ਮੈਂ ਦੇ ਦਿੰਦੀ ਹਾਂ, ਬਾਕੀ ਮੈਂ ਭੁੱਲ ਜਾਂਦੀ ਹਾਂ, ਫਿਰ ਜਦੋਂ ਮੇਰੇ ਯਾਦ ਆਉਂਦਾ ਕੰਮ ਕਰਦੀ ਦੇ ਮੈਂ ਫਿਰ ਦੇ ਦਿੰਦੀ ਹਾਂ। ਲੋ ਜੀ, ਅੱਜ ਆਪਾਂ ਮਚਾ ਲਈਏ ਚੁੱਲ੍ਹੇ ਤੇ ਅੱਗ। ਤੇ ਚੁੱਲ੍ਹਾ ਭਰਿਆ ਪਿਆ ਸੀ ਕਾਗਜ਼ ਪੱਤਰਾਂ ਨਾਲ, ਨਹੀਂ ਚਲ ਇਹ ਮੱਚ ਜੂ, ਮੈਂ ਆਪਣੀ ਸਬਜ਼ੀ ਬਣ ਜੂਗੀ। ਤੇ ਟਮਾਟਰ ਕੱਟ ਰਹੀ ਹਾਂ ਇੱਧਰ ਮੈਂ, ਇਹਨੇ ਕੜਾਹੀ 'ਚ ਪਾਣੀ ਸੁੱਕਦਾ ਹੈਗਾ। ਧੂੰਆਂ ਹੁਣ ਤਾਂ ਅੱਗ ਮਚਾਉਣ ਤੋਂ ਵੀ ਡਰ ਲੱਗਦਾ, ਤਾਂ ਕਰਕੇ ਮਚਾਉਂਦੇ ਨਹੀਂ, ਕਿਉਂਕਿ ਹਨੇਰੀਆਂ ਦੀ ਰੁੱਤ ਹੈਗੀ। ਆਪਾਂ ਬਣਾਵਾਂਗੇ ਭਰਿੰਡੀਆਂ ਦੀ ਸਬਜ਼ੀ। ਬਾਕੀ ਭੈਣਾਂ ਕਹਿੰਦੇ ਨੇ ਭਰਿੰਡੀਆਂ ਦੀ ਸਬਜ਼ੀ ਲਾਲਾਂ ਸੜਦੀ ਹੈਗੀ, ਲਾਲਾਂ ਇਸ ਕਰਕੇ ਸੜਦੀ ਹੈਗੀ ਹਨਾ, ਤੇ ਕਿਉਂਕਿ ਕੁਛ ਜਿਹੜੀ ਤਾਜ਼ੀ ਭਰਿੰਡੀ ਹੁੰਦੀ ਆ ਉਹ ਵੀ ਜਾਂ ਉਹਦਾ ਉਹ ਵੀ ਲਾਲਾਂ ਸੜਦੀ ਹੈਗੀ। ਗੱਲ ਕਰ ਜਿਹੜੀ ਬੇਹੀ ਜਿਹੀ ਭਰਿੰਡੀ ਹੁੰਦੀ ਹੈ, ਜਿਵੇਂ ਆਪਾਂ ਕੱਲ੍ਹ ਤੋੜੀਆਂ ਨੇ ਹਨਾ, ਅੱਜ ਬਣਾਉਣੀਆਂ, ਫਿਰ ਆਪਾਂ ਤਾਂ ਮੁੱਲ ਲੈਤੀਆਂ ਨੇ, ਆਪਣੇ ਤਾਂ ਲੱਗਣ ਲੱਗੀਆਂ ਨਹੀਂ, 10-15 ਦਿਨਾਂ ਨੂੰ ਲੱਗਣ ਲੱਗਣਗੀਆਂ ਹਜੇ। ਆਪਾਂ ਇਹਦੇ ਵਿੱਚ ਲੋਂਡੇ ਦੇ ਵਿੱਚ ਤੇਲ ਪਾ ਲਿਆ ਗਾ।
ਅੱਗ ਤਾਂ ਬਹੁਤ ਮੱਚਦੀ, ਊਂ ਧੂੰਆਂ ਜਾਈ ਜਾਂਦਾ ਕਾਗਜ਼ ਪੱਤਰਾਂ ਦਾ। ਤੇ ਕੁਛ ਹਵਾ ਚੱਲਦੀ ਕਰਕੇ ਧੂੰਆਂ ਇੱਧਰ ਨੂੰ, ਇੱਧਰਲਾ ਹਵਾ ਹੈਗੀ, ਇੱਧਰ ਨੂੰ ਹੋਣਗੇ। ਤੇ ਜਿਹੜੀ ਭਰਿੰਡੀਆਂ ਦੀ ਸਬਜ਼ੀ ਉਹ ਚੁੱਲ੍ਹੇ 'ਤੇ ਹੀ ਵਧੀਆ ਬਣਦੀ ਹੈਗੀ। ਚੁੱਲ੍ਹੇ 'ਤੇ ਤਾਂ ਸਾਰੀ ਸਬਜ਼ੀ, ਦਾਲ ਸਬਜ਼ੀ ਜੋ ਵੀ ਵਧੀਆ ਬਣਦੀ ਹੈ। ਬਸ ਇੱਕ ਗੈਸਾਂ ਦੇ ਤਾਲੇ ਹੋ ਗਏ ਨਾ, ਆਪਾਂ ਛੇਤੀ ਕੰਮ ਨਿਬੇੜਨ ਦੇ ਮਾਰੇ ਗੈਸ 'ਤੇ ਬਣਾ ਲੈਣੇ ਸਬਜ਼ੀ, ਬਿਜਲੀ ਵਾਲੇ ਚੁੱਲ੍ਹੇ 'ਤੇ ਬਣਾ ਲੈਣੇ ਆ। ਤਾਂ ਕਰਕੇ ਆਪਾਂ ਨੂੰ ਬਿਮਾਰੀਆਂ ਜਿਹੜੀਆਂ ਜ਼ਿਆਦਾ ਨੇ ਉਹ ਵੱਧਦੀਆਂ ਜਾਂਦੀਆਂ ਨੇ। ਤੇ ਭਰਿੰਡੀਆਂ, ਹਾਂ, ਬਾਕੀ ਭੈਣਾਂ ਕਹਿੰਦੀਆਂ ਸਾਡੀਆਂ ਭਰਿੰਡੀਆਂ ਲਾਲਾਂ ਛੱਡਦੀਆਂ ਨੇ। ਤੇ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀ ਟਮਾਟਰ। ਹਜੇ ਆਪਣਾ ਤੇਲ ਹਜੇ ਗਰਮ ਨਹੀਂ ਹੋਇਆ ਪੂਰਾ, ਤੇਲ ਚੜਾ ਕੇ ਪਹਿਲਾਂ ਜੀਰਾ ਭੁੰਨਾਂਗੇ, ਫਿਰ ਟਮਾਟਰ ਪਾਵਾਂਗੇ। ਭੈਣਾਂ ਕਹਿੰਦੇ ਨੇ ਫਿਰ ਟਮਾਟਰ 'ਚ ਪਾਣੀ ਹੈ। ਦੇਖੋ ਨਿੰਬੂ 'ਚ ਵੀ ਪਾਣੀ ਹੁੰਦਾ ਗਾ ਹਨਾ, ਇਹਨਾਂ ਦਾ ਅਲੱਗ-ਅਲੱਗ ਪਾਣੀ, ਇਹ 'ਚ ਖੱਟਾ ਪਾਣੀ ਹੈ, ਨਿੰਬੂ 'ਚ ਵੀ ਖੱਟਾ ਪਾਣੀ ਹੁੰਦਾ, ਤਾਂ ਕਰਕੇ ਇਹਦੇ ਨਾਲ ਟਮਾਟਰ ਨਾਲ ਨਾ ਭਿੰਡੀਆਂ ਦੀ ਸਬਜ਼ੀ ਲਾਲਾਂ ਨਹੀਂ ਛੱਡਦੀ ਹੈਗੀ। ਬਾਕੀ ਭੈਣਾਂ ਬੇਸਣ ਵੀ ਪਾ ਲੈਂਦੀਆਂ ਨੇਗੀਆਂ, ਪਹਿਲਾਂ ਅਲੱਗ ਭਾਂਡੇ 'ਚ ਜਿਵੇਂ ਅੱਧੀ ਕੜਛੀ ਬੇਸਣ ਦੀ ਭੁੰਨ ਲੈਂਦੀਆਂ ਨੇਗੀਆਂ ਤੇ ਉੱਤੇ ਉਹ ਵੀ ਪਾ ਲੈਂਦੀਆਂ ਨੇ, ਕਿਉਂਕਿ ਜਿਹੜੇ ਉਹ ਪਾਣੀ ਰਹਿ ਜਾਂਦਾ ਉਹ ਭਰਿੰਡੀ ਸੋਕ ਜਾਂਦੀ ਹੈ, ਇਸ ਕਰਕੇ ਲਾਲਾਂ ਨਹੀਂ ਛੱਡਦੀ ਹੈਗੀ। ਆਪਾਂ ਆਪਦੇ ਤਰੀਕੇ ਨੇ ਜੀ ਸਬਜ਼ੀ ਬਣਾਉਣ ਦੇ ਹਨਾ, ਬਹੁਤ ਸਾਰੇ ਤਰੀਕੇ ਨੇ ਭੈਣਾਂ ਦੇ। ਤੇ ਲੋਂਡਾ ਭਾਰੀ ਆਪਣਾ ਨਵਾਂ ਲਾਇਆ ਗਾ। ਲਓ ਜੀ, ਇਹਦੇ ਵਿੱਚ ਤੇ ਪਾਵਾਂਗੇ ਨਾਲ ਟਮਾਟਰ, ਕਿਉਂਕਿ ਜਿਹੜੀ ਭਰਿੰਡੀਆਂ ਦੀ ਸਬਜ਼ੀ ਹੈ ਚਾਹੇ ਕਰੇਲਾ ਹੈ ਕੁਛ ਵੀ ਉਹ ਨਾ ਉਹਦੇ ਨਾਲ ਹੀ ਵਧੀਆ ਬਣਦੀ ਹੈ। ਖੁੱਲ੍ਹਾ ਤੇਲ ਹੀ ਭਾਲਦੀ ਹੈ ਸਾਰੀ ਸਬਜ਼ੀ। ਪਹਿਲਾਂ ਆਪਾਂ ਪਿਆਜ਼ ਤੇ ਟਮਾਟਰ ਭੁੰਨਾਂਗੇ। ਤੇ ਅੱਜ ਆਪਣੇ ਇੱਕ ਖੇਤ ਤੂੜੀ ਹੋ ਗਈ ਸੀਗੀ ਤੇ ਉਧਰਲੇ ਖੇਤ ਤੂੜੀ ਕਰਕੇ ਮੱਕੀ ਬੀਜਾਂਗੇ 5 ਕਿੱਲੇ ਉਧਰਲੇ ਖੇਤ, 2 ਕਿੱਲੇ ਇੱਧਰਲੇ ਖੇਤ ਬੀਜਾਂਗੇ ਮੱਕੀ ਦੇ, 7 ਕਿੱਲੇ ਬੀਜਾਂਗੇ। 7 ਕਿੱਲੇ ਬੀਜਾਂਗੇ ਆਪਾਂ ਮੂੰਗੀ, ਪਤਾ ਨਹੀਂ 6 ਕਿੱਲੇ, ਪਤਾ ਨਹੀਂ 7 ਕਿੱਲੇ ਮੂੰਗੀ ਦੇ ਬੀਜਾਂਗੇ। ਹਜੇ ਆਪਣੇ ਘਰੇ ਤੂੜੀ ਨਹੀਂ ਆਈ, ਕੱਲ ਅੱਜ ਭੈਣ ਕੇ ਘਰੇ ਕਰਦੇ ਨੇ ਸਾਹਮਣੇ ਘਰ ਵਾਲਿਆਂ ਦੇ ਭਾਜਣ ਕੇ, ਤੇ ਕੱਲ ਨੂੰ ਕਰਨਗੇ ਸ਼ਾਇਦ ਆਪਣੇ, ਨਹੀਂ ਨਿਬੜ ਜੂ ਕੱਲ ਨੂੰ। ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਹੀ ਭੁੰਨਾਂਗੇ। ਪਹਿਲਾਂ ਮੇਰੀ ਸਲਾਹ ਨਹੀਂ ਸੀ ਹੈਗੀ ਅੱਜ ਭਰਿੰਡੇ ਦੀ ਸਬਜ਼ੀ ਬਣਾਉਣ ਦੀ, ਮੈਂ ਕਿਹਾ ਮੈਂ ਸਾਬਤ ਪਿਆਜ਼ ਬਣਾਉਂਗੀ, ਤੇ ਪਰ ਉਹਦੇ ਨਾਲ ਹੀ ਟਾਈਮ ਬਾਹਲਾ ਲੱਗਦਾ, ਫਿਰ ਮੈਂ ਕਿਹਾ ਇਸ ਕਰਕੇ ਚਲੋ ਇਹ ਬਣਾ ਲੈਣੇ ਭਰਿੰਡੀਆਂ। ਚਲੋ ਜੀ, ਆਪਣੇ ਪਿਆਜ਼ ਭੁੱਜ ਜਾਣ ਦਿਓ, ਜਦੋਂ ਪਿਆਜ਼ ਭੁੱਜ ਗਏ ਆਪਾਂ ਭਿੰਡੀਆਂ ਪਾਵਾਂਗੇ।
ਲੋ ਜੀ, ਆਪਣੀਆਂ ਪਹਿਲਾਂ ਆਪਾਂ ਇਕੱਲੇ ਪਿਆਜ਼ ਤੇ ਟਮਾਟਰ ਭੁੰਨ ਲਏ ਸੀ, ਉਦੋਂ ਬਾਅਦ ਵਿੱਚ 15 ਮਿੰਟ ਹੋ ਗਏ ਆਪਣੀਆਂ ਭਰਿੰਡੀਆਂ ਭੁੱਜਦੀਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨੂਣ ਮਿਰਚ। ਉਹ ਆਪਾਂ ਆਪਣੇ ਹਿਸਾਬ ਦੇ ਨਾਲ ਪਾਉਣਾ ਨੇ, ਜਿੰਨੇ ਆਪਾਂ ਵੱਧ ਘੱਟ ਖਾਂਦੇ ਆ ਹਨਾ, ਸਵਾਦ ਅਨੁਸਾਰ। ਤੇ ਹਲਕੀ ਹਲਕੀ ਅੱਗ ਤੇ ਪਕਾ ਲਈਆਂ, ਹਲਕੀ ਹਲਕੀ ਅੱਗ ਤੇ ਇਹ ਬਸ ਬਣ ਜੂਗੀ ਸਬਜ਼ੀ। ਨੂਣ ਦਾਨੀ 'ਚ ਵੀ ਸਮਾਨ ਕੱਢਣ ਵਾਲਾ ਸਾਰਾ। ਲੋ ਜੀ, ਇਹਦੇ ਨਾਲ ਆਪਣੀ ਹਲਦੀ ਪੱਕ ਜੂਗੀ ਤੇ ਹਲਦੀ ਪੱਕਣ ਤੋਂ ਬਾਅਦ ਦੇ ਵਿੱਚ ਸਾਰੇ ਟੱਬਰ ਨੂੰ ਖੰਘ ਜ਼ੁਕਾਮ ਆ ਗਰਦ ਜੀ ਚੜ੍ਹ ਕੇ ਹੋਇਆ ਪਿਆ ਗਾ। ਹੌਲੀ ਹੌਲੀ ਤੁਰਦੀ ਫਿਰਦੀ ਮੈਂ ਹੋਰ ਕੰਮ ਕਰਦੀ ਹਾਂ, ਇਹਨੂੰ ਕੜਛੀ ਹਲਿਆ ਜਾ ਕਰੂੰਗੀ ਤੇ ਇਸ ਤਰ੍ਹਾਂ ਆਪਣੀ ਸਬਜ਼ੀ ਬਣ ਗਈ। ਦੇਖੋ, ਜਮਾਂ ਸੁੱਕੀ ਸੁੱਕੀ ਬਣ ਗਈ। ਹਜੇ ਇਹਦੇ ਵਿੱਚ ਨਾ ਹੋਰ ਰਚੂਗਾ ਨੂਣ ਮਿਰਚ, ਫਿਰ ਜਮੀ ਕਲੀ ਕਲੀ ਹੋ ਜੂ। ਦੇਖੋ, ਭੋਰਾ ਲਾਲ ਨਹੀਂ ਹੈਗੀ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ, ਸੁਖਮਨ ਹੋਰਾਂ ਨੇ ਵੀ ਟਿਊਸ਼ਨ ਤੇ ਜਾਣਾ। ਲੋ ਜੀ, ਆਪਾਂ ਨੇ ਸਬਜ਼ੀ ਬਣਾ ਦਿੱਤੀ, ਸਬਜ਼ੀ ਬਣਾ ਕੇ ਭਾਂਡੇ ਭੂੰਡੇ ਵੀ ਮਾਂਜ ਦਿੱਤੇ। ਹੁਣ ਨਾ ਮੈਨੂੰ ਗਰਮੀ ਬਹੁਤ ਤੇਜ਼ ਆ ਰਹੀ ਸੀਗੀ ਤੇ ਕਿਉਂਕਿ ਹੁਣ ਮੈਂ ਮੱਝਾਂ ਵੱਲ ਜਾਣਾ ਹੈ, ਨਹੀਂ ਤਾਂ ਮੇਰੇ ਗੋਹੇ ਦੀਆਂ ਢੇਰੀਆਂ ਲਾਈਆਂ ਪਈਆਂ ਨੇਗੀਆਂ ਨੇ, ਮੱਝਾਂ ਨੂੰ ਪਾਣੀ ਪਿਆਉਣਾ ਨੇ, ਧਾਰਾਂ ਚੋਣੀਆਂ ਨੇ। ਜਿਹੜਾ ਟਾਈਮ ਆ 5 ਵੱਜ ਗਏ। ਉਹੀ ਗੱਲ ਆ, ਇਕੱਲੇ ਜਣੇ ਤਾਂ ਨਿਬੜਦਾ ਨਹੀਂ, ਕਦੇ ਡੰਗਰ ਕਦੇ ਚੁੱਲ੍ਹਾ। ਤੇ ਹੁਣ ਚੁੱਲ੍ਹੇ ਦਾ ਕਰਕੇ ਤੇ ਹੁਣ ਡੰਗਰਾਂ ਦਾ, ਫਿਰ ਆਥਣੇ ਫਿਰ ਚੁੱਲ੍ਹੇ ਦਾ ਦੁੱਧ ਬਾਹਰ ਸਾਂਭੂੰਗੀ, ਜੋਤ ਧੂਪ ਲਾਉਂਗੀ, ਹਨਾ, ਬਹੁਤ ਕੰਮ ਹੋ ਜਾਂਦਾ। ਤੇ ਹੁਣ ਇੱਕ ਕੰਮ ਵੱਧ ਗਿਆ ਆਥਣੇ ਨਹਾਉਣ ਦਾ, ਨਹਾਤੇ ਬਿਨਾਂ ਪਿਆ ਨਹੀਂ ਜਾਂਦਾ ਹੈਗਾ ਕਿਉਂਕਿ ਗਰਮੀ ਹੋਊਗੀ।
ਭੁੱਖ ਲੱਗੀ।
ਤੇ ਭੁੱਖ ਲੱਗੀ ਹੈ ਕਿ ਸਬਜ਼ੀ ਬਣ ਗਈ ਤੇ ਚੀਕੂ ਖਾ ਕੇ ਹਟੀ ਆਂ, ਹੁਣ ਹੋਰ ਖਾ ਲੈ ਭਾਈ, ਹੈਂ। ਚਲੋ ਜੀ, ਆਪਾਂ ਚੱਲਦੇ ਹਾਂ ਮੱਝਾਂ ਵੱਲ। ਤੇ ਸਬਜ਼ੀ ਬਣਾ ਦਿੱਤੀ ਸੁੱਕੀ ਸੁੱਕੀ, ਬਹੁਤ ਸੋਹਣੀ ਵਧੀਆ ਬਣ ਗਈ। ਮੈਂ ਚੁੱਲ੍ਹੇ ਤੋਂ ਨਹੀਂ ਲਾਹੀ ਪਰ ਅਜੇ ਮੈਂ ਕਿਹਾ ਫਿਰ ਠੰਡੀ ਨਹੀਂ ਹੋਊਗੀ ਸਬਜ਼ੀ ਆਪਣੀ। ਕਦੇ ਡੰਗਰ ਕਦੇ ਚੁੱਲ੍ਹਾ, ਉੱਧਰ ਬਿੱਲੀ ਨਾ ਵੜ ਜੇ ਬੇਟੀਆਂ ਵਾਲੇ ਕਮਰੇ 'ਚ। ਅੱਧੀ ਕਿਲੋ ਪਿਆਜ਼ ਪਾਏ ਸੀਗੇ, ਗੰਢੇ, ਤੇ ਕਿਲੋ ਭਰਿੰਡੀਆਂ ਸੀ, ਥੋੜ੍ਹੀ ਸਬਜ਼ੀ ਹੋ ਗਈ। ਔਰ ਸਾਡੇ ਨਾ ਆਏ ਨਹੀਂ, ਸਾਡੇ ਪੂਰੀ ਰੜੀ ਰੜੀ ਖਾਂਦੇ ਨੇ। ਐਂ ਬਣ ਗਈ। ਹੁਣ ਮੈਂ ਤਾਂ ਪਾਣੀ ਪਿਆਉਣਾ ਆ, ਲੇਟੀ ਫੇਰ ਚਾਰੂੰਗੀ ਮੱਝਾਂ ਨੂੰ। ਲੇਟੀ ਭਿਉਂਤੀ ਹੋਈ ਆ ਮੱਝਾਂ ਨੂੰ, ਧਾਰਾਂ ਵੇਲੇ ਪਾਉਣੀ ਹੁੰਦੀ। ਸਾਡੀ ਇੱਕ ਮੈਂਸ ਗੜੱਪੋ ਆ ਗਈ, ਬਾਹਲੇ ਗੜੱਪੇ ਲਾਉਂਦੀ ਆ, ਥੋੜਾ ਦਾਣਾ ਨਹੀਂ ਖਾਂਦੀ, ਬਾਹਲਾ ਦਾਣਾ ਭਾਲਦੀ ਆ। ਇੰਨੀ ਪੀੜ ਭਾਲਦੀ ਆ ਕੱਖਾਂ ਤੇ ਨਾ, ਹੱਦੋਂ ਜ਼ਿਆਦਾ। ਗੜੱਪੋ, ਭਾਈ ਕਿਹੜੇ ਗੜੱਪੋ।
ਮਾਸੀ ਨੇ ਤਾਂ ਖੜਕਾਤੀਆਂ ਬਾਲਟੀਆਂ। ਬਸ ਮੇਰੇ ਵੀ ਢੇਰੀਆਂ ਚੱਕਣ ਵਾਲੇ ਰਹਿ ਗਏ, ਪਾਣੀ ਪਿਆਉਂਦੇ ਪਿਆਉਂਦੇ ਢੇਰੀਆਂ ਚੱਕ ਲਏ। ਪਾਣੀ ਖੜੀ ਰੱਖੋ। ਉਹ ਕੱਟੀਆਂ ਨੇ ਤਾਂ ਪੀ ਲਿਆ ਪਾਣੀ ਅੱਜ। ਉਹ ਕੱਟੀ ਨੇ ਕੱਖ ਨਹੀਂ ਖਾਧੇ, ਵੱਡੀ ਨੇ ਪਤਾ ਨਹੀਂ ਕੀ ਗੱਲ, ਉਹਨੇ ਨਹੀਂ ਖਾਧੇ, ਪਤਾ ਨਹੀਂ, ਨਾ ਪਾਣੀ ਪੀਤਾ ਨਾ ਕੱਖ ਖਾਧੇ ਨੇ। ਆਪਾਂ ਢੇਰੀਆਂ ਸੁੱਟ ਦੇਣੇ ਨੇ, ਉਹ ਗੋਹਾ ਮੱਝਾਂ ਨੂੰ ਉਹ ਚੱਕ ਲਿਆ। ਕਿਉਂ? ਇਹਨਾਂ ਨੂੰ ਤਾਂ ਮੈਂ ਪਹਿਲਾਂ ਪਿਆ ਤਾ ਸੀ ਪਾਣੀ, ਪਹਿਲਾਂ ਨਾ ਕੱਖ ਨਹੀਂ ਸੀ ਖਾਂਦੀਆਂ, ਪਹਿਲਾਂ ਪਿਆ ਦਿੱਤੇ, ਮੱਝਾਂ ਮੱਝਾਂ ਰਹਿ ਗਈਆਂ ਦੁੱਧ ਵਾਲੀਆਂ। ਸਾਰਾ ਗੋਹਾ ਡੇਗ ਦਾਂਗੇ ਪਾਣੀ। ਹਟ, ਡੋਲ੍ਹੇਂਗੀ ਸਾਰੀ ਫੀਡ। ਹਟ। ਆ ਜਾ, ਪੀਣਾ ਨਹੀਂ? ਫਿਰ ਰਾਤ ਨੂੰ ਕਹੇਂਗੇ ਪਾਣੀ ਪਿਆ। ਆ ਜਾ। ਹਟ। ਚੱਲ। ਪਾਣੀ ਲਿਆ ਲੈ, ਨਾ ਤਾਂ ਲਾਈਟ ਆਉਂਦੀ ਹੈ, 6:30 ਵਜੇ ਆਊ। ਸਾਰਾ ਨਿਬੜ ਜਾਣਾ ਉਦੋਂ। ਕੱਖ ਪਾਉਣ ਦਾ, ਧਾਰਾਂ ਦਾ, ਸਾਰਾ ਨਿਬੜ ਜਾਂਦਾ। ਚਲੋ ਜੀ, ਕੰਮ ਧੰਦੇ ਆਪਣੇ ਚੱਲਦੇ ਰਹਿਣਗੇ, ਆਪਾਂ ਵੀਡੀਓ the and ਕਰ ਦਿਆਂਗੇ। ਮਿਲਾਂਗੇ ਕੱਲ੍ਹ ਨੂੰ, ਵਾਹਿਗੁਰੂ ਸੁੱਖ ਰੱਖੇ, ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।